ਸਰ, ਪੰਜਾਬ ਨੈਸ਼ਨਲ ਬੈਂਕ ਜੋ ਰਿਣ ਮੇਲਾ ਲਗਾਇਆ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ? ਕਿੰਨੇ ਕਸਟਮਰ ਆਏ?
ਅੱਜ 7 ਮਾਰਚ ਨੂੰ ਪੰਜਾਬ ਨੈਸ਼ਨਲ ਬੈਂਕ ਸਰਕਲ ਆਫਿਸ ਹੁਸ਼ਿਆਰਪੁਰ ਕੰਨੀਓ ਰਿਣ ਮੁਕਤੀ ਸਿਵਰ ਲਗਾਇਆ ਗਿਆ। ਇਹਦੇ ਵਿੱਚ ਜਿਹੜੇ ਸਾਡੇ ਐਨਪੀਏ ਬੋਰੋਵਰ ਨੇ, 120 ਕੁ ਬੋਰੋਵਰ ਇੱਥੇ ਅੱਜ ਇਸ ਮੇਲੇ 'ਚ ਆਏ ਤੇ ਅਸੀਂ ਇਸ ਮੇਲੇ ਵਿੱਚ ਸਾਰੇ ਬੋਰੋਵਰਾਂ ਨਾਲ ਗੱਲ ਕੀਤੀ, ਡਿਟੇਲ 'ਚ ਉਹਨਾਂ ਦੀਆਂ ਪ੍ਰੋਬਲਮ ਸਮਝੀਆਂ, ਖਾਤਾ ਖਰਾਬ ਹੋਣ ਦੇ ਕਾਰਨ ਵੀ ਜਾਣਨ ਦੀ ਕੋਸ਼ਿਸ਼ ਕੀਤੀ। ਇਹਦੇ ਵਿੱਚ ਅਸੀਂ 90 ਬੋਰੋਵਰਾਂ ਨਾਲ ਗੱਲਬਾਤ ਕਰਕੇ ਉਹਨਾਂ ਦੇ ਖਾਤਿਆਂ ਦਾ ਨਿਪਟਾਰਾ ਕੀਤਾ ਹੈ। ਜਿਹੜੇ 90 ਅਕਾਊਂਟ ਨੇ, ਇਹਨਾਂ ਦੀ ਜਿਹੜੀ ਅਮਾਉਂਟ ਬਣਦੀ ਹੈ ਉਹ 5 ਕਰੋੜ ਹੈ ਤੇ 5 ਕਰੋੜ ਦੇ ਬਦਲੇ ਅਸੀਂ 3.5 ਕਰੋੜ ਰੁਪਏ 'ਚ ਇਹ ਸੈਟਲ ਕੀਤੇ ਨੇ ਖਾਤੇ ਤੇ 60 ਲੱਖ ਰੁਪਏ ਸਾਨੂੰ ਅੱਜ ਅਪਫਰੰਟ ਅਮਾਉਂਟ ਇਸ 'ਚ ਆਈ ਹੈ। ਤੇ ਇਹ ਮੇਲੇ ਅੱਗੇ ਵੀ ਲੱਗਦੇ ਰਹਿਣਗੇ ਤੇ ਮੇਲੇ 'ਚ ਰਿਸਪੌਂਸ ਬਹੁਤ ਵਧੀਆ ਰਿਹਾ। Thank you.